ਬਾਈ ਜੀ, ਅੰਦਰ ਜਾ ਕੇ ਆਏ ਹੋ, ਕਿਵੇਂ ਦੀ ਸਿਹਤ ਹੈ?
ਅ, ਸਿਹਤ 'ਚ ਅੱਗੇ ਨਾਲੋਂ ਫਰਕ ਹੈ ਜੀ। ਮੈਂ ਅ, ਕਿਉਂਕਿ ਮੈਂ ਹਰ ਰੋਜ਼ ਹੀ ਆਇਆ, ਚਲੋ ਪਹਿਲਾਂ ਆਪਣੀ ਇੰਟਰੈਕਸ਼ਨ ਨਹੀਂ ਹੋਈ ਕਿਉਂਕਿ ਸਿਹਤ 'ਚ ਬਹੁਤ ਜ਼ਿਆਦਾ ਮਤਲਬ ਮੈਂ ਫੀਲ ਨਹੀਂ ਸੀ ਕਰ ਰਿਹਾ ਕਿਸੇ ਦੇ ਸਾਹਮਣੇ ਆਉਣਾ, ਤੇ ਅੱਜ ਪੋਜ਼ਿਟਿਵਿਟੀ ਆ ਬਹੁਤ ਜ਼ਿਆਦਾ, ਤੇ ਮੈਨੂੰ ਇਹ ਲੱਗਦਾ ਕਿ ਇਹ ਸਭ ਕੁਝ ਅਰਦਾਸਾਂ ਕਰਕੇ ਹੀ ਹੋਇਆ।
ਹੂੰ
ਜਿੰਨੀਆਂ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਜਿੰਨੀ ਦੁਨੀਆ ਨੇ ਅਰਦਾਸਾਂ ਕੀਤੀਆਂ, ਡਾਕਟਰਾਂ ਡਾਕਟਰ ਪੂਰਾ ਜ਼ੋਰ ਲਾ ਰਹੇ ਆ ਤੇ ਜੋ ਪੋਸੀਬਿਲਿਟੀ ਹੈ ਉਹ ਕਰ ਰਹੇ ਆ, ਪਰ ਅਰਦਾਸਾਂ ਬਹੁਤ ਇੰਪੋਰਟੈਂਟ ਹੈ।
ਹੂੰ ਗਗਨ ਜੀ, ਇਸ ਵਿਚਾਲੇ ਅਫਵਾਹਾਂ ਦਾ ਦੌਰ ਵੀ ਚੱਲ ਰਿਹਾ, ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਜਿਹੜੇ ਅਫਵਾਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ, ਖਾਸ ਤੌਰ ਤੇ ਆਰ ਆਈ ਪੀ ਲਿਖ ਕੇ ਪੋਸਟਾਂ ਪਾ ਰਹੇ ਨੇ?
ਦੇਖੋ ਜੀ, ਮੈਨੂੰ ਮੈਂ ਮੈਨੂੰ ਪਤਾ ਨਹੀਂਗਾ, ਮੈਂ ਅਸਲ 'ਚ ਪਿਛਲੇ ਲਾ ਲਓ ਵੀ ਆਹ ਦੋ ਦਿਨ ਤੋਂ ਮੈਂ ਦੇਖਿਆ ਨਹੀਂ ਕੁਝ ਵੀ, ਕਿਉਂਕਿ ਜੀ ਨਹੀਂ ਸੀ ਕਰ ਰਿਹਾ ਦੇਖਣ ਨੂੰ।
ਜੀ,
ਪਰ ਜਿਉਂਦੇ ਬੰਦੇ ਨੂੰ ਇਹੋ ਚੀਜ਼ਾਂ ਲਿਖਣੀਆਂ ਬਹੁਤ ਮਾੜੀ ਗੱਲ ਆ, ਤੇ ਖਾਸ ਕਰ ਜਦੋਂ ਆਪਾਂ ਇੱਕ ਚੀਜ਼ ਇਹ ਲਾ ਕੇ ਚੱਲੀਏ, ਤੁਹਾਡੇ ਤੇ ਮੇਰੇ ਤੇ ਲਾ ਕੇ ਚੱਲੀਏ, ਸਾਡੇ ਘਰ ਦੇ ਸਾਡੀ ਮਾਂ ਨੂੰ ਜਦੋਂ ਪਤਾ ਲੱਗੂਗਾ ਵੀ ਤੇਰੇ ਪੁੱਤ ਬਾਰੇ ਆਰ ਆਈ ਪੀ ਲਿਖਤਾ, ਉਹਨਾਂ ਲਈ ਬਹੁਤ ਵੱਡੀ ਗੱਲ ਆ ਇਹ।
ਮਾੜੀ ਗੱਲ ਹੈ, ਹੂੰ ਹੂੰ ਹੂੰ
ਤੇ ਸੋ ਮੈਂ ਉਹ ਧੰਨ ਜਿਗਰਾ ਉਹ ਮਾਂ ਦਾ ਜਿਹੜੀ ਅੱਜ ਵੀ ਬਹੁਤ ਵਧੀਆ ਚੜ੍ਹਦੀ ਕਲਾ 'ਚ ਆ, ਕਿਉਂਕਿ ਇਹ ਪਰਿਵਾਰ ਮੇਰੇ ਬਹੁਤ ਨੇੜੇ ਆ।
ਹੂੰ
ਪਰਿਵਾਰ ਮੇਰੇ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਪਿੰਡ ਆ ਜਵੰਦੇ ਦਾ।
ਹੂੰ ਹੂੰ
ਮੇਰੇ ਪਰਿਵਾਰ ਨਾਲ ਜਵੰਦੇ ਵੀਰ ਦਾ ਬਹੁਤ, ਮੇਰੇ ਮੰਮੀ ਡੈਡੀ ਨਾਲ ਬਹੁਤ ਵਧੀਆ, ਮੇਰਾ ਉਹਦੇ ਪਰਿਵਾਰ ਨਾਲ ਬਹੁਤ ਜ਼ਿਆਦਾ ਵਧੀਆ।
ਹੂੰ ਹੂੰ
ਤੇ ਸੋ ਹੁਣੀ ਥੋੜਾ ਟਾਈਮ ਪਹਿਲਾਂ ਜਵੰਦੇ ਵੀਰ ਦੇ ਫਾਦਰ ਸਾਹਿਬ ਦੀ ਡੈਥ ਹੋ ਕੇ ਹਟੀ ਆ, ਤੇ ਹੁਣ ਜਵੰਦੇ ਵੀਰ ਨਾਲ ਆਹ ਚੀਜ਼ ਆ। ਇਹ ਉਹ ਮਾਂ ਆ ਜਿਹੜੀ ਅੱਜ ਵੀ ਇਹ ਕਹਿ ਰਹੀ ਆ ਵੀ ਠੀਕ ਆ, ਕੋਈ ਨਹੀਂ, ਠੀਕ ਹੋਊਗਾ।
ਹੂੰ ਬਿਲਕੁਲ।
ਇਹ ਬਹੁਤ ਵੱਡੀ ਗੱਲ ਆ ਇਹ। ਹਾਂਜੀ ਹਾਂਜੀ।
ਸੋ ਤੁਸੀਂ ਵੀ ਬਹੁਤ ਨੇੜੇ ਤਾਂ ਤੁਹਾਡੀ ਉਹਨਾਂ ਦੇ ਪਰਿਵਾਰ ਨਾਲ। ਜਵੰਦੇ ਬਾਈ ਦੇ ਸ਼ੌਂਕ, ਆਪਾਂ ਕਹਿੰਦੇ ਬਾਈਕਿੰਗ ਦਾ ਉਹਨਾਂ ਨੂੰ ਬਹੁਤ ਸ਼ੌਂਕ ਸੀ, ਬਟ ਉਹੀ ਸ਼ੌਂਕ ਉਹਨਾਂ ਦਾ
ਬਾਈਕਿੰਗ, ਪੈਰਾਗਲਾਈਡਿੰਗ, ਦੇਖੋ ਇਹ ਨਹੀਂ ਕਿ ਉਹੀ ਸ਼ੌਂਕ, ਸ਼ੌਂਕ ਸਾਰਿਆਂ ਨੂੰ ਹੁੰਦੇ ਆ। ਮੇਰੇ ਡੈਡੀ ਨੇ ਸਕੂਟਰ ਤੇ ਜ਼ਿੰਦਗੀ ਕੱਢਤੀ। ਗੱਲ ਇਹ ਆ ਵੀ ਉਹ ਕਦੇ ਕੋਈ ਜਿਹੜੀ ਜਿਹਦੇ ਨਾਲ ਬੰਦੇ ਨਾਲ ਹੋਣੀ ਆ ਉਹ ਹੋ ਗਈ।
ਹੂੰ
ਤੇ ਸੋ ਮੈਂ ਮਤਲਬ ਉਹਦੇ ਨਾਲ ਇਹ ਮਿਸ ਹੈਪਨ ਹੋਇਆ, ਤੇ ਹੁਣ ਤਾਂ ਉਹਦੇ ਬਾਰੇ ਆਪਾਂ ਕੰਪਲੇਨ ਨਹੀਂ ਕਰ ਸਕਦੇ ਕਿਸੇ ਚੀਜ਼ ਨੂੰ।
ਹੂੰ
ਇਹ ਵਾਹਿਗੁਰੂ ਦਾ ਹੀ ਕੀਤਾ ਕਰਾਇਆ ਸਭ ਕੁਝ ਹੁੰਦਾ, ਤੇ ਹੁਣ ਵਾਹਿਗੁਰੂ ਨੇ ਹੀ ਇਸ ਚੀਜ਼ ਤੋਂ ਬਾਹਰ ਲੈ ਕੇ ਆਉਣਾ। ਤੇ ਮੈਂ ਇਹੀ ਕਹੂੰਗਾ ਵੀ ਜਿੱਥੇ ਜਿੱਥੇ ਪੰਜਾਬੀ ਸੁਣ ਰਹੇ ਆ, ਦੇਖ ਰਹੇ ਆ, ਵੀ ਪਲੀਜ਼ ਅਰਦਾਸਾਂ ਕਰਿਓ। ਤੁਹਾਡੀਆਂ ਅਰਦਾਸਾਂ ਨਾਲ ਹੀ ਬੰਦਾ ਬਹੁਤ ਜ਼ਿਆਦਾ ਖਤਰੇ ਚੋਂ ਬਾਹਰ ਆਇਆ।
ਹੂੰ
ਤੇ ਹੁਣ ਮੈਂ ਇਹ ਚਾਹੁੰਦਾ ਵੀ ਆਪਾਂ ਇਹਨੂੰ ਕੰਟੀਨਿਊ ਕਰੀਏ ਔਰ ਉਹ ਉੱਠ ਕੇ ਦੇਖੇ ਵੀ ਉਹਦੇ ਪਿੱਛੇ ਕਿੰਨੇ ਲੋਕ ਨੇ, ਕਿਉਂਕਿ ਕਿਸੇ ਵੀ ਬੰਦੇ ਨੂੰ ਇਹ ਜਾਣਨਾ ਬਹੁਤ ਜ਼ਰੂਰੀ ਆ ਵੀ ਮੇਰੇ ਪਿੱਛੇ ਸੱਚੀ ਲੋਕ ਨੇ ਤੇ ਉਹਦੇ ਪਿੱਛੇ ਸੱਚੀ ਪੰਜਾਬ ਰੋ ਰਿਹਾ।
ਹੂੰ ਹੂੰ ਸੋ ਸਿਹਤ ਦੇਖ ਕੇ ਆਏ ਹੋ ਤੁਸੀਂ, ਲੱਗੀ ਪੋਜ਼ਿਟਿਵਿਟੀ ਆਈ ਕੋਈ?
ਹਾਂਜੀ ਹਾਂਜੀ, ਮੈਂ ਮੈਂ ਜਾ ਕੇ ਜਵੰਦੇ ਵੀਰ ਨੂੰ ਵੀ ਦੇਖ ਕੇ ਆਇਆ, ਤੇ ਮਾਤਾ ਨਾਲ ਮੈਂ ਪਿਛਲੇ ਤਿੰਨ ਦਿਨਾਂ ਤੋਂ ਬਹਿ ਰਿਹਾ, ਤੇ ਪੋਜ਼ਿਟਿਵਿਟੀ ਤਾਂ ਦੇਖੋ ਜੀ, ਪਹਿਲੇ ਪਹਿਲਾਂ ਤਾਂ ਘਬਰਾ ਗਏ ਸੀਗੇ, ਮੈਂ ਵੀ ਘਬਰਾ ਗਿਆ ਸੀਗਾ ਪਹਿਲੇ ਦਿਨ, ਤੇ ਫਿਰ ਉਹ ਅੱਜ ਉਹਦੇ ਨਾਲ ਬੈਟਰ ਆ ਜੀ।
ਹੂੰ ਹੂੰ ਬਾਈ ਜੀ, ਅੰਦਰ ਜਾ ਕੇ ਆਏ ਹੋ, ਕਿਵੇਂ ਦੀ ਸਿਹਤ ਹੈ?
ਸਿਹਤ 'ਚ ਅੱਗੇ ਨਾਲੋਂ ਫਰਕ ਆ ਜੀ। ਮੈਂ ਕਿਉਂਕਿ ਮੈਂ ਹਰ ਰੋਜ਼ ਹੀ ਆਇਆ, ਚਲੋ ਪਹਿਲਾਂ ਆਪਣੀ ਇੰਟਰੈਕਸ਼ਨ ਨਹੀਂ ਹੋਈ ਕਿਉਂਕਿ ਸਿਹਤ 'ਚ ਬਹੁਤ ਜ਼ਿਆਦਾ ਮਤਲਬ ਮੈਂ ਫੀਲ ਨਹੀਂ ਸੀ ਕਰ ਰਿਹਾ ਕਿਸੇ ਸਾਹਮਣੇ ਆਉਣਾ, ਤੇ ਅੱਜ ਪੋਜ਼ਿਟਿਵਿਟੀ ਆ ਬਹੁਤ ਜ਼ਿਆਦਾ, ਤੇ ਮੈਨੂੰ ਇਹ ਲੱਗਦਾ ਕਿ ਇਹ ਸਭ ਕੁਝ ਅਰਦਾਸਾਂ ਕਰਕੇ ਹੀ ਹੋਇਆ।
ਹੂੰ
ਜਿੰਨੀਆਂ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਜਿੰਨੀ ਦੁਨੀਆ ਨੇ ਅਰਦਾਸਾਂ ਕੀਤੀਆਂ, ਡਾਕਟਰਾਂ ਡਾਕਟਰ ਪੂਰਾ ਜ਼ੋਰ ਲਾ ਰਹੇ ਆ ਤੇ ਜੋ ਪੋਸੀਬਿਲਿਟੀ ਹੈ ਉਹ ਕਰ ਰਹੇ ਆ, ਪਰ ਅਰਦਾਸਾਂ ਬਹੁਤ ਇੰਪੋਰਟੈਂਟ ਹੈ।
ਹੂੰ ਗਗਨ ਜੀ, ਇਸ ਵਿਚਾਲੇ ਅਫਵਾਹਾਂ ਦਾ ਦੌਰ ਵੀ ਚੱਲ ਰਿਹਾ, ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਜਿਹੜੇ ਅਫਵਾਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ, ਖਾਸ ਤੌਰ ਤੇ ਆਰ ਆਈ ਪੀ ਲਿਖ ਕੇ ਪੋਸਟਾਂ ਪਾ ਰਹੇ ਨੇ?
ਦੇਖੋ ਜੀ, ਮੈਨੂੰ ਮੈਂ ਮੈਨੂੰ ਪਤਾ ਨਹੀਂਗਾ, ਮੈਂ ਅਸਲ 'ਚ ਪਿਛਲੇ ਲਾ ਲਓ ਵੀ ਆਹ ਦੋ ਦਿਨ ਤੋਂ ਮੈਂ ਦੇਖਿਆ ਨਹੀਂ ਕੁਝ ਵੀ, ਕਿਉਂਕਿ ਜੀ ਨਹੀਂ ਸੀ ਕਰ ਰਿਹਾ ਦੇਖਣ ਨੂੰ।
ਜੀ,
ਪਰ ਜਿਉਂਦੇ ਬੰਦੇ ਨੂੰ ਇਹੋ ਚੀਜ਼ਾਂ ਲਿਖਣੀਆਂ ਬਹੁਤ ਮਾੜੀ ਗੱਲ ਆ, ਤੇ ਖਾਸ ਕਰ ਜਦੋਂ ਆਪਾਂ ਇੱਕ ਚੀਜ਼ ਇਹ ਲਾ ਕੇ ਚੱਲੀਏ, ਤੁਹਾਡੇ ਤੇ ਮੇਰੇ ਤੇ ਲਾ ਕੇ ਚੱਲੀਏ, ਸਾਡੇ ਘਰ ਦੇ ਸਾਡੀ ਮਾਂ ਨੂੰ ਜਦੋਂ ਪਤਾ ਲੱਗੂਗਾ ਵੀ ਤੇਰੇ ਪੁੱਤ ਬਾਰੇ ਆਰ ਆਈ ਪੀ ਲਿਖਤਾ, ਉਹਨਾਂ ਲਈ ਬਹੁਤ ਵੱਡੀ ਗੱਲ ਆ ਇਹ।
ਮਾੜੀ ਗੱਲ ਹੈ। ਹੂੰ ਹੂੰ ਹੂੰ
ਤੇ ਸੋ ਮੈਂ ਉਹ ਧੰਨ ਜਿਗਰਾ ਉਹ ਮਾਂ ਦਾ ਜਿਹੜੀ ਅੱਜ ਵੀ ਬਹੁਤ ਵਧੀਆ ਚੜ੍ਹਦੀ ਕਲਾ 'ਚ ਆ, ਕਿਉਂਕਿ ਇਹ ਪਰਿਵਾਰ ਮੇਰੇ ਬਹੁਤ ਨੇੜੇ ਆ।
ਹੂੰ
ਪਰਿਵਾਰ ਮੇਰੇ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਪਿੰਡ ਆ ਜਵੰਦੇ ਦਾ।
ਹੂੰ ਹੂੰ
ਮੇਰੇ ਪਰਿਵਾਰ ਨਾਲ ਜਵੰਦੇ ਵੀਰ ਦਾ ਬਹੁਤ, ਮੇਰੇ ਮੰਮੀ ਡੈਡੀ ਨਾਲ ਬਹੁਤ ਵਧੀਆ, ਮੇਰਾ ਉਹਦੇ ਪਰਿਵਾਰ ਨਾਲ ਬਹੁਤ ਜ਼ਿਆਦਾ ਵਧੀਆ।
ਹੂੰ ਹੂੰ
ਤੇ ਸੋ ਹੁਣੀ ਥੋੜਾ ਟਾਈਮ ਪਹਿਲਾਂ ਜਵੰਦੇ ਵੀਰ ਦੇ ਫਾਦਰ ਸਾਹਿਬ ਦੀ ਡੈਥ ਹੋ ਕੇ ਹਟੀ ਆ, ਤੇ ਹੁਣ ਜਵੰਦੇ ਵੀਰ ਨਾਲ ਆਹ ਚੀਜ਼ ਆ। ਇਹ ਉਹ ਮਾਂ ਆ ਜਿਹੜੀ ਅੱਜ ਵੀ ਇਹ ਕਹਿ ਰਹੀ ਆ ਵੀ ਠੀਕ ਆ, ਕੋਈ ਨਹੀਂ, ਠੀਕ ਹੋਊਗਾ।
ਹੂੰ ਬਿਲਕੁਲ।
ਇਹ ਬਹੁਤ ਵੱਡੀ ਗੱਲ ਆ ਇਹ। ਹਾਂਜੀ।
ਸੋ ਤੁਸੀਂ ਵੀ ਬਹੁਤ ਨੇੜੇ ਤਾਂ ਤੁਹਾਡੀ ਉਹਨਾਂ ਦੇ ਪਰਿਵਾਰ ਨਾਲ। ਜਵੰਦੇ ਬਾਈ ਦੇ ਸ਼ੌਂਕ, ਆਪਾਂ ਕਹਿੰਦੇ ਬਾਈਕਿੰਗ ਦਾ ਉਹਨਾਂ ਨੂੰ ਬਹੁਤ ਸ਼ੌਂਕ ਸੀ, ਬਟ ਉਹੀ ਸ਼ੌਂਕ ਉਹਨਾਂ ਦਾ
ਬਾਈਕਿੰਗ, ਪੈਰਾਗਲਾਈਡਿੰਗ, ਦੇਖੋ ਇਹ ਨਹੀਂ ਕਿ ਉਹੀ ਸ਼ੌਂਕ, ਸ਼ੌਂਕ ਸਾਰਿਆਂ ਨੂੰ ਹੁੰਦੇ ਆ। ਮੇਰੇ ਡੈਡੀ ਨੇ ਸਕੂਟਰ ਤੇ ਜ਼ਿੰਦਗੀ ਕੱਢਤੀ। ਗੱਲ ਇਹ ਆ ਵੀ ਉਹ ਕਦੇ ਕੋਈ ਜਿਹੜੀ ਜਿਹਦੇ ਨਾਲ ਬੰਦੇ ਨਾਲ ਹੋਣੀ ਆ ਉਹ ਹੋ ਗਈ, ਤੇ ਸੋ ਮੈਂ ਮਤਲਬ ਉਹਦੇ ਨਾਲ ਇਹ ਮਿਸ ਹੈਪਨ ਹੋਇਆ, ਤੇ ਹੁਣ ਤਾਂ ਉਹਦੇ ਬਾਰੇ ਆਪਾਂ ਕੰਪਲੇਨ ਨਹੀਂ ਕਰ ਸਕਦੇ ਕਿਸੇ ਚੀਜ਼ ਨੂੰ।
ਹੂੰ ਹੂੰ
ਇਹ ਵਾਹਿਗੁਰੂ ਦਾ ਹੀ ਕੀਤਾ ਕਰਾਇਆ ਸਭ ਕੁਝ ਹੁੰਦਾ, ਤੇ ਹੁਣ ਵਾਹਿਗੁਰੂ ਨੇ ਹੀ ਇਸ ਚੀਜ਼ ਤੋਂ ਬਾਹਰ ਲੈ ਕੇ ਆਉਣਾ। ਤੇ ਮੈਂ ਇਹੀ ਕਹੂੰਗਾ ਵੀ ਜਿੱਥੇ ਜਿੱਥੇ ਪੰਜਾਬੀ ਸੁਣ ਰਹੇ ਆ, ਦੇਖ ਰਹੇ ਆ, ਵੀ ਪਲੀਜ਼ ਅਰਦਾਸਾਂ ਕਰਿਓ। ਤੁਹਾਡੀਆਂ ਅਰਦਾਸਾਂ ਨਾਲ ਹੀ ਬੰਦਾ ਬਹੁਤ ਜ਼ਿਆਦਾ ਖਤਰੇ ਚੋਂ ਬਾਹਰ ਆਇਆ।
ਹੂੰ
ਤੇ ਹੁਣ ਮੈਂ ਇਹ ਚਾਹੁੰਦਾ ਵੀ ਆਪਾਂ ਇਹਨੂੰ ਕੰਟੀਨਿਊ ਕਰੀਏ ਔਰ ਉਹ ਉੱਠ ਕੇ ਦੇਖੇ ਵੀ ਉਹਦੇ ਪਿੱਛੇ ਕਿੰਨੇ ਲੋਕ ਨੇ, ਕਿਉਂਕਿ ਕਿਸੇ ਵੀ ਬੰਦੇ ਨੂੰ ਇਹ ਜਾਣਨਾ ਬਹੁਤ ਜ਼ਰੂਰੀ ਆ ਵੀ ਮੇਰੇ ਪਿੱਛੇ ਸੱਚੀ ਲੋਕ ਨੇ ਤੇ ਉਹਦੇ ਪਿੱਛੇ ਸੱਚੀ ਪੰਜਾਬ ਰੋ ਰਿਹਾ।
ਹੂੰ ਹੂੰ ਸੋ ਸਿਹਤ ਦੇਖ ਕੇ ਆਏ ਹੋ, ਕੁਛ ਲੱਗੀ ਪੋਜ਼ਿਟਿਵਿਟੀ ਆਈ ਕੋਈ?
ਹਾਂਜੀ ਹਾਂਜੀ, ਮੈਂ ਮੈਂ ਜਾ ਕੇ ਜਵੰਦੇ ਵੀਰ ਨੂੰ ਵੀ ਦੇਖ ਕੇ ਆਇਆ, ਤੇ ਮਾਤਾ ਨਾਲ ਮੈਂ ਪਿਛਲੇ ਤਿੰਨ ਦਿਨਾਂ ਤੋਂ ਬਹਿ ਰਿਹਾ, ਤੇ ਪੋਜ਼ਿਟਿਵਿਟੀ ਤਾਂ ਦੇਖੋ ਜੀ ਪਹਿਲੇ ਪਹਿਲਾਂ ਤਾਂ ਘਬਰਾ ਗਏ ਸੀਗੇ, ਮੈਂ ਵੀ ਘਬਰਾ ਗਿਆ ਸੀਗਾ ਪਹਿਲੇ ਦਿਨ, ਤੇ ਫਿਰ ਉਹ ਅੱਜ ਉਹਦੇ ਨਾਲ ਬੈਟਰ ਆ ਜੀ।
ਹੂੰ ਹੂੰ।